ਆਹ ਜਿਹੜੀ ਵੀਡੀਓ ਤੁਹਾਡੇ ਸਾਹਮਣੇ ਵੀਰੇ ਦੇਖ ਰਹੇ ਹੋ ਤੁਸੀਂ 4549, ਤੇ ਤੁਸੀਂ ਦੇਖ ਰਹੇ ਹੋ bhalwan tractor patiala। ਤੇ ਪੇਜ ਨੂੰ ਸਬਸਕ੍ਰਾਈਬ ਕਰ ਲਓ, YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ ਬਾਈ ਜੀ। ਇਹ ਹੈਗਾ ਬੂਮ ਸਪਰੇਅ ਵਾਸਤੇ ਚੱਲਿਆ ਤੇ ਇਹਦੇ ਬਾਰੇ ਵੀ ਤੁਹਾਨੂੰ ਜਲਦੀ ਜਲਦੀ ਜਾਣਕਾਰੀ ਦੇ ਦਈਏ। ਸਾਈਡ ਡਿਸਟ੍ਰੀਬਿਊਟਰ ਦੀ ਫਿਟਿੰਗ ਦੇਖ ਲਓ। ਜਿਹੜੇ ਭਰਾ ਕਹਿੰਦੇ ਆ ਪਾਈਪਾਂ ਮਿਲ ਜਾਣ ਜਾ ਕੇ ਫਿੱਟ ਸੌਖਾ ਹੋ ਜੂ, ਬਾਈ ਦੋ ਪਾਈਪਾਂ ਬਣਾਉਣੀਆਂ ਕੋਈ ਔਖੀਆਂ ਨਹੀਂ, ਆਪ ਮਾੜੀ ਜਿਹੀ ਹਿੰਮਤ ਕਰਿਆ ਕਰੋ, ਕੋਈ ਵੀ ਕੰਮ ਔਖਾ ਨਹੀਂ ਗਾ। ਅੱਜ ਕੱਲ੍ਹ ਥੋੜ੍ਹਾ ਬਹੁਤਾ ਕੰਮ ਚਾਬੀਆਂ ਆਪ ਰੱਖ ਕੇ ਇਹਦੀ ਤੋਂ ਆ ਪੰਪ ਤੋਂ ਕੰਪਨੀ ਵੱਲੋਂ ਜਿਹੜੀ ਪੰਪ ਕੋਈ ਵੀ ਆਉਂਦਾ ਉਹਦੇ ਕੰਪਨੀ ਵੱਲੋਂ ਸਪਲਾਈ ਸਿੱਧੀ ਆਉਂਦੀ ਆ ਡਿਸਟ੍ਰੀਬਿਊਟਰ ਨੂੰ। ਜੇ ਤੁਹਾਡੇ ਪਹਿਲਾਂ ਪਾਈਪ ਲੱਗਿਆ ਉਹਨੂੰ ਜੋੜ ਪਾ ਕੇ ਇੱਥੇ ਤੱਕ ਡਿਸਟ੍ਰੀਬਿਊਟਰ ਤੱਕ ਲਿਆਓ। ਡਿਸਟ੍ਰੀਬਿਊਟਰ ਤੋਂ ਸਪਲਾਈ ਜਾਣੀ ਆ ਆਪਣੇ ਟਾਪੇ ਨੂੰ। ਜਿੱਥੇ ਤੁਹਾਡੇ ਪਹਿਲਾਂ ਪੰਪ ਤੋਂ ਪਾਈਪ ਆ ਕੇ ਟਾਪੇ ਨੂੰ ਲੱਗਿਆ ਹੋਇਆ, ਉੱਥੇ ਤੁਸੀਂ ਇਹਦੀ ਡਿਸਟ੍ਰੀਬਿਊਟਰ ਦੀ ਸਪਲਾਈ ਲਾ ਦੇਣੀ ਆ, ਉੱਥੋਂ ਖੋਲ੍ਹ ਲੈਣੀ ਆ। ਜੇ ਤੁਹਾਡਾ ਪਹਿਲਾਂ ਪੰਪ ਦੀ ਸਪਲਾਈ ਇੱਥੇ ਆ ਕੇ ਲੱਗੀ ਆ ਪਹਿਲਾਂ, ਸਮਝ ਲਓ ਇੱਥੋਂ ਖੋਲ੍ਹ ਲੈਣੀ ਆ ਤੇ ਪੰਪ ਤੋਂ ਸਿੱਧੀ ਸਪਲਾਈ ਆ ਕੇ ਇਹਨੂੰ ਡਿਸਟ੍ਰੀਬਿਊਟਰ ਨੂੰ ਲਾਉਣੀ ਆ। ਡਿਸਟ੍ਰੀਬਿਊਟਰ ਤੋਂ ਘੁੰਮ ਕੇ ਸਪਲਾਈ ਚੱਲ ਗਈ ਆਪਣੇ ਟਾਪੇ ਨੂੰ ਤੇ ਵਾਪਸੀ ਇਹਦੀ ਵਾਪਸ ਥੱਲੇ ਸਿੱਟੀ ਹੁੰਦੀ ਆ। ਜਿਹੜੇ ਵੈਟ ਬ੍ਰੇਕ ਤੇਲ ਆਉਂਦੇ ਆ, ਵੈਟ ਬ੍ਰੇਕ ਤੇਲ ਦਾ ਵਾਪਸ ਤੇਲ ਇੱਥੇ ਡਿੱਗਿਆ ਹੁੰਦਾ ਤੇ ਵੈਸੇ ਵੀ ਤੁਸੀਂ ਤੇਲ ਥੱਲੇ ਹੀ ਕਰਨਾ ਹੁੰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਵਾਪਸ ਛੋਟਾ ਜਿਹਾ ਗਿੱਠ ਦਾ ਪਾਈਪ ਪਾ ਕੇ ਥੱਲੇ ਹੀ ਘੁਮਾ ਕੇ ਸਿੱਟਿਆ ਹੁੰਦਾ। ਇਹਨੂੰ ਸਿੱਧੇ ਨਿੱਪਲ ਲੱਗ ਜਾਂਦੇ ਆ, ਸਿੱਧੇ ਆਪਣੀਆਂ ਕੋਈ ਲੰਬੇ ਪਾਈਪ ਪਾਉਣ ਦੀ ਲੋੜ ਨਹੀਂ। ਜੇ ਆਪਾਂ ਪਿੱਛੇ ਫਿੱਟ ਕਰਦੇ ਆ, ਸੀਟ ਕੋਲ ਲੀਵਰ ਆ ਜਾਂਦਾ, ਕੋਈ ਚਲਾਉਣਾ ਵਰਕ ਲੈਣਾ ਕੰਮ ਲੈਣਾ ਕੋਈ ਔਖਾ ਨਹੀਂ ਗਾ। ਤੇ ਤੇਲ ਬ੍ਰੇਕ ਤੁਹਾਨੂੰ ਦੱਸਤਾ ਵੀ ਪਹਿਲੇ ਦੇ ਸਿੰਪਲ ਫਿਟਿੰਗ ਆ, ਸਿੱਧੀ ਫਿਟਿੰਗ ਆ। ਤੁਸੀਂ ਚੱਕ ਕੇ ਜਦੋਂ ਵੀ ਤੇਲ ਬ੍ਰੇਕ ਕਰਨੇ ਆ, ਤੁਹਾਡੀ ਰਿਪੇਅਰ ਖਤਮ ਆ। ਕਿਤੋਂ ਵੀ ਲਓ, ਸਾਡੀ ਕੰਮ ਆ ਸਾਡਾ ਇਨਫੋਰਮੇਸ਼ਨ ਦੇਣਾ, ਜਾਣਕਾਰੀਆਂ ਦੇਣੀਆਂ, ਰੋਚਕ ਗੱਲਾਂ ਦੱਸਣੀਆਂ ਟਰੈਕਟਰਾਂ ਬਾਰੇ। ਜੇ ਤੁਸੀਂ ਟਰੈਕਟਰਾਂ ਦੇ ਸਮਾਨ ਬਾਰੇ ਰੁਚੀ ਰੱਖਦੇ ਹੋ, ਟਰੈਕਟਰ ਮੋਡੀਫਿਕੇਸ਼ਨ ਬਾਰੇ ਰੁਚੀ ਰੱਖਦੇ ਹੋ, ਤਾਂ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰਿਓ। ਆਜੋ ਤੁਹਾਨੂੰ ਪਹਿਲਾਂ ਸਿੱਧਾ ਮੈਂ ਲੈ ਚੱਲਦਾ ਪਾਵਰ ਦੀ ਫਿਟਿੰਗ ਤੇ। ਪਾਵਰ ਜਦੋਂ ਵੀ ਫਿੱਟ ਕਰਨਾ, ਸਭ ਤੋਂ ਪਹਿਲਾਂ ਤੁਸੀਂ ਦੇਖੋ ਆਪਣੇ ਟਰੈਕਟਰ ਦੇ ਪਾਵਰ ਦਾ ਪੰਪ ਕਿੱਥੇ ਲੱਗਣਾ। ਜੇ ਤੁਹਾਡੇ ਪੰਪ ਤੇ ਜਗ੍ਹਾ ਛੱਡੀ ਆ ਕੰਪਨੀ ਨੇ ਤਾਂ ਬਹੁਤ ਵਧੀਆ ਬੈਟਰ ਗੱਲ ਆ, ਤੁਹਾਡਾ 90% ਕੰਮ ਖਤਮ ਹੋ ਜਾਂਦਾ। ਜੇ ਪੰਪ ਦੀ ਜਗ੍ਹਾ ਜੇ ਕੰਪਨੀ ਨੇ ਇੱਥੇ ਬੰਦ ਪਲੇਟ ਲਾਈ ਹੁੰਦੀ ਆ ਵੀ ਤੁਸੀਂ ਪਾਵਰ ਦਾ ਪੰਪ ਲਾ ਸਕਦੇ ਹੋ, ਜਿਹੜੇ ਅੱਛੀਆਂ ਕੰਪਨੀਆਂ ਟਰੈਕਟਰਾਂ ਦੀਆਂ ਦਿੰਦੀਆਂ। ਜੇ ਤੁਹਾਡੇ ਨਹੀਂ ਵੀ ਜਗ੍ਹਾ ਹੈਗੀ ਤਾਂ ਇੱਥੇ ਪੰਪ ਦੀ ਪਲੇਟ ਦਾ ਇੱਥੇ ਜੁਗਾੜ ਬਣ ਜਾਂਦਾ, ਵਧੀਆ ਓਰੀਜਨਲ ਵਾਂਗੂ ਸਿਸਟਮ ਬਣ ਜਾਂਦਾ। ਪੰਪ ਆਹਮੋ ਸਾਹਮਣੇ ਹੀ ਕਾਮਯਾਬ ਆ, ਸਿੰਗਲ ਸਿੰਗਲ ਪੰਪ ਕਾਮਯਾਬ ਆ। ਇਹ ਸਸਤਾ ਵੀ ਆ, ਰਿਪੇਅਰ ਵੀ ਸਸਤੀ ਆ ਕੱਲ੍ਹ ਨੂੰ, ਤੇ ਖੋਲ੍ਹ ਬੰਨ ਵੀ ਸੌਖੀ ਆ। ਜੇ ਕੱਲ੍ਹ ਨੂੰ ਇਹਦੇ ਇੱਕ ਪੰਪ ਖਰਾਬ ਆ ਤਾਂ ਇੱਕ ਚੇਂਜ ਹੁੰਦਾ, ਦੋਨੇ ਇਕੱਠੇ ਬਦਲਣ ਦੀ ਲੋੜ ਨਹੀਂ ਪੈਂਦੀ, ਮਹਿੰਗੇ ਪੈਂਦੇ ਦੋਨੇ ਪੰਪ। ਇਸ ਕਰਕੇ ਕੰਪਨੀਆਂ ਨੇ ਵੀ ਅਲੱਗ-ਅਲੱਗ ਕਰੇ ਆ। ਤੇ ਦੂਜੀ ਗੱਲ, ਜਦੋਂ ਟੈਂਕ ਲੱਗ ਗਿਆ ਤੇਲ ਦਾ, ਹੁਣ ਇਹਨੂੰ ਬਹੁਤ ਸੌਖਾ ਲਾਇਆ ਹੋਇਆ, ਕਿਸੇ ਨੇ ਪੰਪ ਇੱਧਰੋਂ ਨਹੀਂ ਲਿਆ ਕੇ ਪਾਈਪ ਲਾਇਆ, ਕੰਪਨੀ ਨੇ ਉੱਪਰੋਂ ਲਾਇਆ। ਇੱਕ ਤੇ ਇਹਨੂੰ ਤੇਲ ਖੁੱਲ੍ਹਾ ਮਿਲਣਾ। ਤੇ ਆਹ ਦੇਖੋ ਇੱਥੋਂ ਵਾਟਰ ਬਾਡੀ ਤੋਂ ਬੈਂਡ ਤੁਹਾਨੂੰ ਦੇਣੇ ਆਉਣੇ ਚਾਹੀਦੇ ਆ, ਨਹੀਂ ਤਾਂ ਬੈਂਡ ਵਾਲਾ ਪਾਈਪ ਮਿਲ ਜਾਂਦਾ, ਕੋਈ ਏਡਾ ਇਸ਼ੂ ਨਹੀਂ ਹੈਗਾ। ਇਹਨੂੰ ਭਾਵੇਂ ਦੋ ਜੋੜ ਪਾ ਲਓ ਕਿ ਉਹ ਇੰਨੇ ਤੇਲ ਲੈਣਾ ਹੀ ਆ, ਇਹਦੇ 'ਚ ਜੋੜ ਦੀ ਕੋਈ ਦਿੱਕਤ ਨਹੀਂ ਹੁੰਦੀ, ਇਹ ਪ੍ਰੈਸ਼ਰ ਵਾਲਾ ਪਾਈਪ ਨਹੀਂ ਹੁੰਦਾ। ਟੈਂਕ ਤੁਹਾਡਾ ਇੱਥੇ ਵਧੀਆ ਫਿਟਿੰਗ ਆ ਜਾਣੀ ਆ, ਇੱਥੇ ਲਾ ਲਓ ਜਾਂ ਇੱਥੇ ਲਾ ਲਓ। ਹੁਣ ਇੱਥੇ ਲੱਗਿਆ ਹੋਇਆ ਐਲ ਟੈਂਕ ਇਹਨੂੰ ਆ ਪੱਤੀ ਵੈਸੇ ਇਹਨੂੰ ਪ੍ਰੈਸ਼ਰ ਇਹਦੇ ਪੰਪ ਵਾਸਤੇ ਦਿੱਤੀ ਹੋਈ ਆ, ਸ਼ੋਅ ਵਾਸਤੇ, ਸੋਰੀ ਸ਼ੋਅ ਦਾ ਜੈਕ ਲੱਗਣਾ ਇੱਥੇ।
ਇੱਥੇ ਸੋਨਾਲੀਕਾ ਦੀ ਪੱਤੀ ਨਾਲ ਮਿਲ ਜਾਂਦੀ ਆ ਟੈਂਕੀ ਲਾਉਣ ਵਾਸਤੇ। ਇਹੀ ਟੈਂਕ ਸਭ ਤੋਂ ਜ਼ਿਆਦਾ ਕਾਮਯਾਬ ਆ। ਇਹ ਟੈਂਕ ਸਾਡੇ ਆਮ ਪਟਿਆਲੇ ਪਾਵਰ ਸਟੀਅਰਿੰਗ ਦੀਆਂ ਕਿੱਟਾਂ ਦੇ ਨਾਲ ਅਸੀਂ ਦਿੰਦੇ ਵੀ ਆ। ਜਦੋਂ ਇੱਥੇ ਟੈਂਕ ਲੱਗ ਗਿਆ ਆ, ਪਾਈਪ ਘੁਮਾ ਕੇ ਆਪਾਂ ਪਿੱਛੇ ਡੀਜ਼ਲ ਪੰਪ ਦੇ ਮਗਰ ਦੀ ਲੈ ਗਏ। ਮਗਰ ਦੀ ਜਾ ਕੇ ਅੱਗੇ ਦੇਖੋ ਤੁਸੀਂ, ਇਹਨੂੰ ਪੰਪ ਨੂੰ ਤੇਲ ਦੇ ਦਿੱਤਾ। ਪੰਪ ਤੋਂ ਤੇਲ ਜਿਹੜਾ ਜਾਣਾ ਆਪਣਾ ਸਿੱਧਾ ਆਰਬੀ ਡੋਲ ਨੂੰ। ਆ ਐਲ ਟਾਈਪ ਪੈਪ ਆ ਜਾਂਦਾ, ਮਿਲਦਾ ਸਾਡੇ ਕੋਲੋਂ, ਬੈਂਡ ਦਿੱਤੇ ਦਵਾਏ ਪੈਪ ਹੁੰਦੇ ਆ। ਤੁਸੀਂ ਕੁਝ ਨਹੀਂ ਕਰਨਾ, ਜਾ ਕੇ ਤੁਹਾਡੀ ਸਿੱਧੀ ਸੇਮ ਫਿਟਿੰਗ ਆਉਣੀ ਆ। ਆ ਕੇ ਇਹਨੇ ਪੰਪ ਦੀ ਸਪਲਾਈ ਸਾਡੀ ਇੱਥੇ ਸਿੱਧੀ ਲੱਗ ਗਈ। ਪੈਪ ਦੇਖੋ, ਸਿੱਧਾ ਪੈਪ ਇੱਥੇ ਲੱਗ ਗਿਆ। ਦੂਜਾ ਨੰਬਰ ਤੇ ਆਹ ਵਾਪਸੀ ਆ। ਇਹਨੇ ਆਰਬੀ ਡੋਲ ਨੇ ਜਿਹੜਾ ਵਾਪਸ ਤੇਲ, ਜਦੋਂ ਆਪਾਂ ਨਹੀਂ ਯੂਜ਼ ਕਰ ਰਹੇ, ਵਾਪਸ ਤੇਲ ਫੇਰ ਇਹਨੇ ਤੁਹਾਨੂੰ ਚੜ੍ਹਾ ਦੇਣਾ ਟੈਂਕੀ ਨੂੰ। ਜਿਹੜੇ ਅਗਲੇ ਦੋ ਪੈਪ ਆ ਤੁਸੀਂ ਉਹ ਦੇਖਣ ਦੇ ਆ, ਇਹ ਹੈਗੇ ਲੈਫਟ ਰਾਈਟ ਜੈਕਾਂ ਦੇ। ਇਹ ਤੁਸੀਂ ਜਿੱਧਰ ਨੂੰ ਤੁਹਾਡਾ ਸੌਖਾ ਤਰੀਕਾ, ਜਿਵੇਂ ਹੁਣ ਇਹਨਾਂ ਨੇ ਐਲ ਪੈਪ ਪਾ ਕੇ ਪਰਾਂ ਨੂੰ ਘੁਮਾਏ ਹੋਏ ਆ ਪੈਪ, ਪਰਲੇ ਪਾਸੇ ਨੂੰ ਸਿੰਗਲ ਜੈਕ ਲੱਗਿਆ ਸੀ ਇਹਨੂੰ, ਇਸ ਕਰਕੇ ਇਹਦੇ ਇੱਕੋ ਪਾਸੇ ਨੂੰ। ਡਬਲ ਜੈਕ ਵੀ ਹੈ, ਕਈ ਵਾਰ ਦੋਨੇ ਪਾਸਿਓਂ ਅੱਗੇ ਜਾ ਕੇ ਤੁਹਾਡਾ ਰਬੜ ਦਾ ਪੈਪ ਅਲੱਗ-ਅਲੱਗ ਹੋ ਜਾਂਦਾ। ਇਹ ਸਿੰਗਲ ਡਬਲ ਦੀ ਫਿਟਿੰਗ ਸੇਮ ਹੀ ਰਹਿਣੀ ਆ, ਅੱਗੇ ਜੈਕ ਸਿਰਫ ਚੇਂਜ ਹੁੰਦਾ, ਅੱਗੇ ਫਿਟਿੰਗ ਸੇਮ ਹੀ ਰਹਿਣੀ ਆ। ਰਿਵਰਸ ਪੀਟੀਓ ਟਰੈਕਟਰ ਆ, ਬੂਮ ਸਪਰੇਅ ਵਾਸਤੇ ਮੋਗੇ ਜਗਰਾਵਾਂ ਲੈ ਕੇ ਚੱਲੇ ਆ ਬਾਈ। ਆਹ ਰਾਈਟ ਆ, ਉੱਪਰਲੀ ਲੈਫਟ ਆ, ਲੈਫਟ ਤੇ ਰਾਈਟ ਜੈਕਾਂ ਦੀਆਂ ਪੈਪਾਂ ਹੋ ਗਈਆਂ। ਆਹ ਫਿਟਿੰਗ ਤੁਸੀਂ ਆਰਬੀ ਡੋਲ ਦੀ, ਉੱਥੇ ਹੀ ਸਟੀਅਰਿੰਗ ਖੁੱਲ੍ਹਣਾ ਜਿੱਥੋਂ, ਉੱਥੇ ਹੀ ਆ ਚਾਰ ਨਟ ਲੱਗ ਕੇ ਤੁਹਾਡਾ ਆਹ ਪਾਵਰ ਸਟੀਅਰਿੰਗ ਦਾ ਆਰਬੀ ਡੋਲ ਵਾਲਾ ਸਿਸਟਮ ਲੱਗ ਜਾਂਦਾ। ਤੇ ਆਹ ਫਿਟਿੰਗ ਆ, ਸਿੰਪਲ ਤਰੀਕਾ, ਕੋਈ ਐਡਾ ਔਖਾ ਕੰਮ ਨਹੀਂ ਇਹ ਤੁਹਾਡਾ। ਜਾ ਕੇ ਇਸ ਤਰ੍ਹਾਂ ਹੀ ਸਾਰਾ ਤੁਸੀਂ ਦੇਖ ਲਓ। ਆਹ ਪਾਈਪਾਂ ਇੱਧਰ ਘੁੰਮ ਕੇ ਆ ਗਈਆਂ, ਆਹ ਪਾਈਪਾਂ ਦੋ ਇੱਧਰ ਜੈਕ ਦੀਆਂ ਆ ਗਈਆਂ। ਦੇਖੋ ਨਾਲੋਂ ਦੀ ਕਿੰਨੀ ਵਧੀਆ ਤੁਸੀਂ ਆਹ ਫਿਟਿੰਗ ਕਰੋਗੇ, ਕੋਈ ਔਖਾ ਕੰਮ ਨਹੀਂ। ਇੱਕ ਪੱਤੀ ਜੀ ਇੱਥੇ ਲਾ ਦਿਓ, ਪੈਪ ਕੰਬਣ ਤੋਂ, ਹਿੱਲਣ ਤੋਂ, ਟੁੱਟਣ ਤੋਂ। ਆਹ ਇੱਕ ਮਾੜੀ ਜਿਹੀ ਛੋਟੀ ਜਿਹੀ ਪੱਤੀ, ਕਿੰਨਾ ਕੁ ਔਖਾ ਕੰਮ ਆ। ਚੈਂਬਰ ਦੇ ਨਟ ਦੇ ਵਿੱਚ ਪੱਤੀ ਰਬੜ ਦੇ ਕੇ ਲਾਈ ਹੋਈ ਆ। ਇਹ ਥੱਲਿਓਂ ਦੀ ਪੈਪ ਜਮਾਂ ਬਾਡੀ ਦੇ ਨਾਲ ਦੀ ਆ ਕੇ ਪਤਾ ਵੀ ਨਹੀਂ ਲੱਗਦਾ ਪਾਈਪਾਂ ਦਾ। ਥੋੜ੍ਹਾ ਜਿਹਾ ਸੰਯਮ ਦੀ ਲੋੜ ਹੁੰਦੀ ਆ। ਇੱਥੇ ਆ ਕੇ ਜੋੜ ਦੇ ਤੇ ਜਦੋਂ ਕਿਤੇ ਹਿੱਸਾ ਖੋਲ੍ਹਣਾ ਤੇ ਆਪਣਾ ਇੱਥੋਂ ਪੈਪ ਦੋ ਖੋਲ੍ਹੋ, ਹਿੱਸਾ ਲਾਓ, ਕੰਮ ਕਰੋ, ਕੋਈ ਆਪਾਂ ਨੂੰ ਦਿੱਕਤ ਨਹੀਂ। ਇੱਥੇ ਦੋ ਜੋੜ ਦੇ ਤੇ ਜੈਕ ਦੀਆਂ ਪਾਈਪਾਂ ਦੇ ਇੱਥੋਂ ਸਿਰਫ ਅੱਗੇ ਦੋ ਰਬੜ ਦੇ ਪੈਪ ਜੈਕਾਂ ਨੂੰ ਜਾਣੇ ਆ। ਤੇ ਆਹ ਸਾਰੀ ਫਿਟਿੰਗ ਆ ਪਾਵਰ ਸਟੀਅਰਿੰਗ ਦੀ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇਹ ਜ਼ਰੂਰੀ ਨਹੀਂਗਾ ਵੀ ਪ੍ਰੀਤ ਆ ਤਾਂ ਪ੍ਰੀਤ ਨੂੰ ਲੱਗਣਾ ਵਾ, ਹੋਰ ਜੀਟਰ ਨਸਲ ਦੇ ਜਿੰਨੇ ਵੀ ਇੰਜਣ, ਜਿਨ੍ਹਾਂ ਨੂੰ ਆਹ ਜੀਟਰ ਟਾਈਪ ਇੰਜਣ ਆਉਂਦਾ, ਸਾਰਿਆਂ ਨੂੰ ਇਹ ਫਿਟਿੰਗ ਸੇਮ ਹੀ ਲੱਗਣੀ ਆ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।